ਕਿਰਪਾਨ ਪਕੜ ਲਵਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਹ ਦੇਖੋ ਜੀ, ਆਹ ਬੀਬੀ ਆ, ਠੀਕ ਆ, ਇਹ ਹੁਣ ਨਾ ਸਿੰਘ ਸ਼ਰਧਾਈਆਂ ਦੇ ਅੱਡੇ ਲਾਏ ਆ, ਸਿੰਘਾਂ ਨੂੰ ਸ਼ਰਧਾਈਆਂ ਦੇ ਅੱਡੇ ਨਹੀਂ ਲਾਉਣ ਦਿੰਦੀਆਂ ਇਹ। ਇਹ ਕਹਿੰਦੀਆਂ ਭਈਆਂ ਨੂੰ ਜਿਹੜਾ ਬੀੜੀਆਂ ਸਿਗਰਟਾਂ ਪੀਣ ਦੇਣੀਆਂ ਸੀ। ਤੇ ਆਹੋ, ਕਿਹੜੀ ਡਿਊਟੀ ਆ?
ਇਹ ਕਹਿੰਦੇ ਸਾਡਾ ਨਸ਼ਾ ਵਿਕਣਾ ਬੰਦ ਹੋ ਗਿਆ ਹੈ।
ਨਹੀਂ, ਇੱਧਰ ਆਓ ਨਾ, ਨਾਂ ਕੀ ਆ? ਕਿਹੜਾ ਅਫਸਰ, ਕਿਹੜੇ ਆ, ਕਿਹੜੀ ਅਫਸਰ?
ਕਹਿੰਦੇ ਸਾਡਾ ਨਸ਼ਾ ਬੰਦ ਹੋ ਗਿਆ।
ਨਹੀਂ, ਕਿਹੜੀ ਅਫਸਰਨੀ ਆ ਇਹ? ਕੀ ਨਾਂ ਕੀ ਆ ਇਹਦਾ? ਕੀ ਨਾਂ ਕੀ ਆ? ਹੁਣ ਨਾਂ ਤੇ ਪਤਾ ਲੱਗੇ ਕੀ ਆ। ਡਿਊਟੀ ਲੱਗੀ ਤੁਹਾਡੀ ਸ਼ਰਧਾਈਆਂ ਦੇ ਅੱਡੇ ਬੰਦ ਕਰਾਉਣ ਦੀ, ਹੈਂ?
ਕਿਰਪਾਨ ਪਕੜ ਲਵਾਂ।
ਦੋਸਤੋ, ਦੱਸਿਆ ਜਾ ਰਿਹਾ ਹੈ ਕਿ ਸੜਕ ਦੇ ਕਿਨਾਰੇ ਜੋ ਰੇਹੜੀਆਂ ਲੱਗੀਆਂ ਹੁੰਦੀਆਂ ਨੇ, ਇਹ ਜੋ ਨਿਹੰਗ ਵੀਰ ਨੇ, ਇਹਨਾਂ ਨੇ ਆਪਣੀ ਸਰਦਾਈ ਦੀ ਰੇਹੜੀ ਲਾਈ ਹੋਈ ਹੈ ਅਤੇ ਇੱਥੇ ਹੀ ਨਾਲ ਪ੍ਰਵਾਸੀਆਂ ਵੱਲੋਂ ਠੰਡੇ ਬੱਤੇ ਵਗੈਰਾ, ਸਿਗਰਟਾਂ, ਬੀੜੀਆਂ ਵਗੈਰਾ ਵੇਚੀਆਂ ਜਾਂਦੀਆਂ ਨੇ ਅਤੇ ਲੋਕ ਜ਼ਿਆਦਾਤਰ ਅੱਜ ਕੱਲ੍ਹ ਜਿਵੇਂ ਗਰਮੀ ਪੈ ਰਹੀ ਹੈ ਤੇ ਲੋਕ ਜ਼ਿਆਦਾਤਰ ਸਰਦਾਈ ਨੂੰ ਹੀ ਪਹਿਲ ਦੇ ਰਹੇ ਨੇ। ਪਹਿਲਾਂ ਇਸ ਦੇ ਬੱਤੇ ਠੰਡੇ ਕਾਫੀ ਵਿਕਦੇ ਸੀ, ਬੀੜੀਆਂ ਸਿਗਰਟਾਂ ਕਾਫੀ ਵਿਕਦੀਆਂ ਸੀ, ਪਰ ਹੁਣ ਜੋ ਪੰਜਾਬ ਦੇ ਵਿੱਚ ਇਹ ਚੱਲ ਵੀ ਰਿਹਾ ਕਿ ਪੰਜਾਬੀਆਂ ਤੋਂ ਹੀ ਖਰੀਦੋ, ਪੰਜਾਬੀਆਂ ਤੋਂ ਹੀ ਖਾਓ, ਉਸ ਦੇ ਤਹਿਤ ਆਮ ਲੋਕ ਜਿਹੜੇ ਆ ਕੇ ਇਸ ਸਰਦਾਰ ਸਾਹਿਬ ਕੋਲੇ ਖੜ੍ਹਦੇ ਸੀ, ਨਿਹੰਗ ਵੀਰ ਕੋਲੇ ਖੜ੍ਹਦੇ ਸੀ ਅਤੇ ਸਰਦਾਈ ਪੀਂਦੇ ਸੀ ਅਤੇ ਇਸ ਨੂੰ ਲੈ ਕੇ ਹੀ ਪ੍ਰਵਾਸੀਆਂ ਵੱਲੋਂ ਇਸ ਵੀਰ ਨਾਲ ਧੱਕਾ ਕੀਤਾ ਗਿਆ ਤੇ ਇਸ ਨੂੰ ਕਿਹਾ ਗਿਆ ਕਿ ਇੱਥੋਂ ਰੇਹੜੀ ਆਪਣੀ ਚੁੱਕ ਲੈ, ਕਿਉਂਕਿ ਸਾਡਾ ਜਿਹੜਾ ਕੰਮ ਹੈ ਉਹ ਬਿਲਕੁਲ ਠੱਪ ਹੋ ਗਿਆ ਹੈ। ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਲੜਾਈ ਬਾਰੇ ਅਤੇ ਇਸ ਸਾਰੇ ਵਿਵਾਦ ਬਾਰੇ? ਆਪਣੇ ਵਿਚਾਰ ਸਾਡੇ ਨਾਲ ਕਮੈਂਟ ਬਾਕਸ ਦੇ ਵਿੱਚ ਸਾਂਝੇ ਜ਼ਰੂਰ ਕਰਨੇ।